ਸਿਆਣੇ ਆਦਮੀ ਨੂੰ ਨਾ ਸਮਾਰਿਆ ਪਿਆ ਮੇਰਾ।
ਚੱਲ ਕੋਈ ਨਹੀਂ।
ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਭਾਰ ਦੇ ਟਰਾਲਾ 18 7 ਦੇ ਟੀਸੀ ਲਾ ਦੀ।
ਬਿਲ ਗੇਟ ਇਸੀ ਭਾਲਦਾ ਹੈ।
ਦੂਈ ਚ ਜਾ, ਦੂਈ ਚ, ਦੂਈ ਚ।
ਜਾਨਾ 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 ਜਾਨਾ।
ਅੰਕਲ ਬਿਲ ਗੇਟ ਇਸੀ ਭਾਲਦਾ।
ਹਾਂ, ਬਾਬਾ ਕਰੂਗਾ ਕਿਰਪਾ, ਮਿਹਨਤ ਕਰਨੀ ਹੈ।
ਕਰੂਗਾ ਕਿਰਪਾ ਕਰੂਗਾ, ਕਿਆ ਅੰਤ ਰਹਿਣਾ ਹੈ। ਬੱਟ ਦੇ ਉੱਪਰ ਨਹੀਂ ਤਮਾਈ ਓਏ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਲੈ ਸਾਰੇ ਮਿਹਰ ਕਰੀਂਦਾ ਪਿਆ।
ਪੂਰਾ ਹਰੇਕ ਦਾਣਾ ਜੰਮੇ ਵੇ ਜਾਰਾ ਪੱਟੀ ਨਾ
ਬਸ ਬਸ ਬਹੁਤਾ ਵੀ ਨਾ ਥੱਲੇ ਹੀ ਕਰਦੀ।
ਜ਼ਿਆਦਾ ਡੂੰਘਾ ਨਾ ਤਾਰ ਨਹੀਂ, ਮਾੜਾ ਮਾੜਾ ਮਾਰ ਬਸ ਐਂ
ਹਾਂ ਹਾਂ, ਇਹਦਾ ਇੱਕ ਆਸਰਾ ਹੁੰਦਾ ਤਾਂ ਦਾਣੇ ਜਦੇ ਹੋ ਜਾਂਦਾ।
ਵੀ ਹੜੇ ਨਾ।
ਹਾਂ ਬਸ ਆ ਫੇ
ਮਲਕੀਤ ਬਾਈ ਦੇ ਗਾਣੇ ਕਹਿੰਦਾ ਪੰਜਾ ਚੌੜਾ ਚਾਹੀਦਾ ਹੈ ਵੀ ਕੰਮ ਨਿਬੜ।
ਕਿੰਨਾ ਕੰਮ ਨੇ ਚਾਰ ਬਿਸਵੇ ਕਰਨ ਨੂੰ ਕਿਆ ਟਾਈਮ
ਨਹੀਂ, ਟਾਈਮ ਤਾਂ ਲੱਗਦਾ ਅੰਕਲ।
ਘੰਟਾ ਲੱਗਣਾ ਇੱਥੇ ਨੂੰ। ਇਹ ਕਹਿੰਦਾ ਡੰਗਰ ਆ ਕੇ ਦੋ ਇਕੱਠੇ ਕਰ ਲੂੰਗੇ, ਇੰਨੇ ਨੂੰ ਸੂਰਜ ਚੰਦ ਚੜਿਆ ਆਉਣਾ।
ਉਹ ਇਹਦੀ ਕਿਹਨੇ ਸੁਣਨੀ ਆ? ਮੈਂ ਪਾਣੀ ਦਾ ਘੁੱਟ ਪੀ ਕੇ
ਨਾ ਨਾ, ਟਾਈਮ ਲੱਗ ਜਾਣਾ ਅੰਕਲ, ਘੰਟਾ।
ਹਾਂ ਡੰਗਰ ਮੋਟਰ 'ਤੇ ਟਾਈਮ ਹੀ ਲੱਗਿਆ, ਹੁਣੇ ਪਤਾ ਲੱਗਿਆ ਵੀ ਅਮਨੇ ਜਾਂ ਇੰਨੇ ਕੰਮ ਆ ਸਾਲੇ ਹੱਥ ਤੇ ਪਰੇ।
ਮੋਟਰ ਬਣੀ ਆ ਯਾਰ।
ਕਣਕ ਕਢਾਉਂਦਾ ਤਾਂ ਭਈਏ ਰੇ ਕੱਢਦੇ ਆ, ਪਨੀਰੀ ਨੂੰ ਤਿਆਰ ਕਰਿਆ ਵਾ, ਪਤਾ ਹੀ ਨਹੀਂ ਕਰਦੇ ਚੜਦਾ ਕਾ ਛਿਪ ਜਾਂਦਾ।
ਹਾਂ
ਲੈ ਅੰਕਲ ਠੰਡਾ ਤੇ
ਅੰਕਲ ਆ ਤੇਰਾ ਸਮਾਨ ਵਾ, ਤੇਰੇ ਕੱਲੇ ਦਾ ਏ ਵੰਡ ਨਾ ਤੇਰੀ ਵੇ, ਕੰਮ ਖਰਾਬ ਹੈ।
ਓ ਵਾਹ ਜੀ ਵਾਹ, ਓ ਵਾਹ,
ਜੱਗੇ ਨੂੰ ਪਾਰਟੀ ਦੇਤੀ ਅਸੀਂ।
ਓ ਵਾਹ, ਆਹ ਤਾਂ ਬਹੁਤ ਕੱਢ ਕੇ ਪਾਰਟੀ ਆ ਬਈ।
ਜੱਗੇ ਨੇ ਕਰਤੀ ਹੈਂ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ,
ਸਤਿ ਸ੍ਰੀ ਅਕਾਲ ਬੋਲ ਬਾਈ। ਸਤਿ ਸ਼੍ਰੀ ਅਕਾਲ ਜੀ।
ਨੀਚੇ ਕਮਾਲ ਜਾਰਾ ਖਾ ਲਿਆ
ਨਾ ਬਾਈ, ਧੋਖਾ ਕਰਿਆ ਯਾਰ ਤੁਸੀਂ।
ਬਾਈ। ਇਹ ਬੰਦਾ ਜਾਂਦਾ ਇੱਧਰ ਚੰਡੀਗੜ੍ਹ ਕੰਨੀ, ਇਹਦੀ ਰਾਤ ਨੂੰ ਡਿਊਟੀ ਆ, ਫਿਰ ਦਿਨ ਚ ਸੁੱਤਾ ਪਿਆ ਹੁੰਦਾ।
ਇੱਧਰ ਇਹ ਵੀ ਜਾਂਦਾ ਤੇ ਧੋਖਾ ਦੇ ਗਿਆ।
ਹਾਂ, ਇਹਦਾ ਪੂਰਾ ਹੋ ਗਿਆ ਕੋਰਸ।
ਮੇਰਾ ਕੋਰਸ ਪੂਰਾ ਹੋ ਗਿਆ।
ਬਾਕੀ ਬਾਈ ਇਹਨੇ ਕਿਹਾ ਤਾਂ ਵੀ 12 ਵਜੇ ਮੈਂ ਉੱਠ ਖੜੂਗਾ। ਇੰਨੇ ਘੰਟੀਆਂ ਖੜਕਾਈਆਂ, ਫਿਰ ਘਰ ਤੇ ਚੱਕਣਾ ਪੈ ਜਾ ਕੇ ਕਿ ਨਹੀਂ। ਦੇਖਦਾ ਨਹੀਂ ਇਕੱਲੇ ਨੂੰ ਉੱਠਣਾ ਤਾਂ ਹੁਣ ਤੇਰੇ ਸਾਰਾ ਟੱਬਰ ਠਾਲਤਾ ਸੀ।
ਹੂੰ।
ਚੱਲੇ ਆ ਬਾਈ ਰੋਪੜ ਸ਼ਹਿਰ ਨੂੰ ਸਮਾਨ ਜਿਹਾ ਲੈਣ। ਮੋਟਰ ਪਾ ਸਾਡੀ ਬੰਦੇ ਕਰਦੇ ਆ ਵੇਟ। ਆਉਨੇ ਦੱਸ ਕਿਆ ਖਾਣਾ ਅੱਜ ਫਿਰ?
ਅੱਜ ਖਾਣਾ ਬਾਈ ਮੁਰਗਾ।
ਲੈ ਮੁਰਗੇ ਨੇ ਬਹੁਤ ਮਗਰ ਪੈਂਦੇ, ਕਿਆ ਗੱਲ ਹੈ? ਮੁਰਗੇ ਕਿਆ ਆੜੀ ਹੈ?
ਮੁਰਗਾ ਨਹੀਂ ਤਾਰ ਦੂੰਗਾ।
ਨਹੀਂ ਤਾਰ ਦੂਗਾ। ਅਸੀਂ ਚੱਲੇ ਆ ਬਾਈ ਸਮਾਨ ਲੈਣ, ਕੇਕ ਕੂਕ। ਹਲੇ ਬੈਚ ਨੂੰ ਪਾਰਟੀ ਕਰਨੀ ਦੁਪਹਿਰ ਨੂੰ ਹੈ।
ਦੁਪਹਿਰ ਵਾਲੀ ਬੈਚ ਨੂੰ।
ਹਾਂ, ਆਪਣੇ ਵਾਲੀ ਦੂਈ ਹੈ। ਫਿਰ ਬੰਦੇ ਸਾਡੀ ਪਾਰਟੀ ਸਾਰੇ ਆ। ਬਾਕੀ ਸਮਾਨ ਲੈ ਕੇ ਅਸੀਂ ਬਾਈ ਭੂਰੀ ਹੋਇਆ, ਜੱਗਾ ਹੋਇਆ, ਜਿਹੜੇ ਜਿਹੜੇ ਆਪਣੇ ਬੰਦੇ ਆ, ਮਾਸੜ ਮੂਸੜ ਨੇ ਮੋਟਰ 'ਤੇ ਫੋਨ ਕਰ ਦੇਣਾ ਵੀ ਆਪਣੀ ਤਿਆਰੀ ਕਰ ਲਓ।
ਅੱਧੇ ਕੁ ਤਾਂ ਬੈਠੇ ਆ ਬਸ, ਅੱਧੇ ਕੁ ਆ ਗਏ ਬਸ।
ਹਾਂ, ਤੇ ਤੇਲ ਪਵਾ ਲਿਆ ਸੀ ਗੱਡੀ 'ਚ। ਇਹ ਕਿੰਨਾ ਹੋ ਗਿਆ ਉਹਨੇ? ਕਿੰਨਾ ਚੱਲ ਜੂਗੀ?
500-600 ਚੱਲ ਜਾਣੀ ਬਸ।
ਹਾਂ, ਹੁੰਦਾ ਉਹਦਾ ਜੇ ਆਪਾਂ ਸਾਰੀ ਦਿਹਾੜੀ ਘੁੰਮੀ ਜਾਈਏ,
ਹੁਣ ਨਹੀਂ ਚੱਲਦੀ। ਮੈਂ ਤਾਂ ਆ ਵੀ ਕਹਿੰਦਾ ਤੈਨੂੰ ਏਸੀ ਲਾ ਕੇ ਮੈਨੂੰ ਸਾਈਡ ਪਰ ਪਾ ਦੇ ਬਸ।
ਪਾਰਟੀ ਲੋੜ ਨਹੀਂ ਹੈਗੀ।
ਨਾ, ਇਹੀ ਬਹੁਤ ਹੈ।
ਆਹੋ ਦੇਖੋ ਇੱਧਰ ਕੰਮ ਖਰਾਬ ਕਰਦਾ ਏ ਬੰਦਾ। ਚੱਲੀਏ ਬਾਈ ਸ਼ਹਿਰ ਨੂੰ। ਚੱਲੇ ਅਸੀਂ ਦੁਪਹਿਰ ਨੂੰ, ਸਾਡਾ ਕੰਮ ਦੁਪਹਿਰ, ਸਾਡੇ ਗੋਡੇ ਦੁਪਹਿਰ ਨੂੰ ਭੱਗਦੇ ਆ।
ਅਮਨੇ ਆਇਆ ਤਾਂ ਖਾਸਾ ਸੌਂ ਲਿਆ ਤੂੰ।
ਸੌ ਲਿਆ, 2 ਵੱਜ ਗਏ।
9 ਵਜੇ ਤੋਂ ਸੁੱਤਾ ਪਿਆ ਤਾ, 2 ਵਜੇ ਤੋਂ ਸੁੱਤਾ ਪਿਆ ਤਾ, ਰੋਟੀ ਖਾ ਕੇ।
ਹੈਂ,
2, 4, 5, 6 ਘੰਟੇ ਸੌ ਲਿਆ, ਬਹੁਤ ਹੈ।
6 ਘੰਟੇ ਸੌਂ ਲਿਆ ਬਾਈ, ਇੰਨੀ ਨੀਂਦ ਕੱਢ ਕੇ ਇਹਨੇ ਰਸ ਕੈਨੇਡਾ ਮੈਂ ਜਾਣ ਨੂੰ ਫਿਰਦਾ ਬੰਦਾ। ਉਹਨੇ ਭੇਜਿਆ ਤੈਨੂੰ ਕੈਨੇਡਾ, ਵੀਜ਼ਾ ਲੱਗਦਾ ਹੈ।
ਭੇਜ ਦੇ ਯਾਰ, ਭੇਜ ਦੇ,
ਹੈਂ, ਦੇਖ ਲੈ। ਆਪਾਂ ਐਂ ਕਰਦੇ ਆ, ਇੱਕ ਆਪਣੇ ਜਹਾਜ਼ ਖਰੀਦ ਲੈਂਦੇ, ਚਾਰਾਂ ਨੇ ਘੁੰਮੇ ਆਉਣਾ।
ਭੇਜ ਦੇ ਮੈਨੂੰ ਕੱਲ ਨੂੰ ਭੇਜ ਦੇ।
ਐਂ ਕਰਦਾ ਤੈਨੂੰ ਮੁਰਗਾ ਜਿਹੜਾ ਵੱਢਣਾ ਉਹਦੇ ਕੋਲ ਬਿਠਾ ਕੇ ਭੇਜ ਦਿੰਦਾ।
ਉਹ ਬਣਾ ਕੇ ਭੇਜ ਦਿੰਦੇ।
ਉਹ ਕੈਨੇਡਾ ਵਾਲੀ ਆਦਤ ਹੁਣੀ ਪਾ ਰਹੇ ਆ ਮੈਂ ਤੇ ਮੈਂ ਕਿਹਾ ਉਧਰ ਦਿਨ ਰਾਤ ਦਾ ਫਰਕ ਹੈ ਨਾ, ਅਸੀਂ ਉਹੀ ਚੀਜ਼ ਕਰ ਰਹੇ ਇੱਧਰ।
ਹਾਂ ਹਾਂ, ਦਿਨ ਮਾ ਸੌਂਦੇ, ਰਾਤ ਨੂੰ ਕੰਮ ਕਰਦੇ ਆ।
ਜਾਗਦੇ
ਚਲੋ ਚੱਲੀਏ ਫਿਰ। ਹੈਂ, ਗੱਡੀ ਕਲੱਚ ਕਾਤੇ ਦੱਬਤਾ? ਗੇਅਰ ਕੱਢਿਆ ਵਾ, ਮੈਂ ਕਿ ਭੱਜ ਵੀ ਨਾ ਲਵੇ। ਫੜੀ ਮਾੜਾ ਯਾਰ, ਅੱਗੇ ਨੂੰ ਕਰਨ ਦੇ ਇਹ ਅਪ
ਕੱਢਤਾ ਦੇਣਾ
ਟੈਂਪਰੇਚਰ 41 ਦਿਖਾਉਂਦੀ ਹੈ ਬਾਹਰ, ਇੰਨਾ ਤਾਂ ਨਹੀਂ ਹੋਣਾ ਹੈਗਾ, ਹੋਣਾ ਤਾਂ
ਹੈ। ਨਹੀਂ ਦੇਖਿਆ, ਚੱਕਰ
ਹੋਊਗਾ ਬਾਈ।
41 ਤਾਂ ਬਹੁਤ ਹੋ ਜਾਂਦਾ
ਚੈੱਕ ਕਰ, ਗੱਡੀ ਦੀ ਹੀਟ ਹੋਣੀ ਹੈ ਨਾ।
ਗੱਡੀ ਦੀ ਹੀਟ।
ਦੇਖੀ ਤਾਂ ਕਿੰਨਾ ਟੈਂਪਰੇਚਰ ਹੈ। ਓ
ਓਏ 40 ਰੂਪਨਗਰ
40। ਕਹਿੰਦੇ ਪੰਜਾਬ ਵਿੱਚ ਬਾਈ ਗਰਮੀ ਦਾ ਮਾਹੌਲ ਸ਼ੁਰੂ।
ਗਰਮੀ ਆ।
ਗੱਡੀ 'ਚ ਬੈਠਣਾ ਤਾਂ ਗੱਲਾਂ ਹੁੰਦੀ ਹੈ। ਲੈ ਕੇ ਜਾਵਾਂ ਮੋਟਰਸਾਈਕਲ ਪਰ ਜਾਂ ਲੁੱਕ ਭਗਣੀ ਪਤਾ ਲੱਗ ਜਾਣਾ ਤਾਂ।
ਆ ਆ ਰਹੀ ਹੈਗੀ ਸੇਫਟੀ ਰੱਖੀ ਦੀ।
ਉਹ ਫੇਰ ਗੱਡੀ ਦੇਖ ਲੈ ਸਹੀ ਦੱਸਦੀ ਹੈ।
ਗੱਡੀ ਸਹੀ ਦੱਸਦੀ ਹੈ ਬਾਈ।
ਆਹ ਦੇਖ ਥੋੜੀ ਦੇਰ ਗੱਡੀ ਬੰਦ ਕਰੀ, ਦੇਖ ਲੈ ਗਰਮੀ ਆ ਗਈ।
41 ਪਹੁੰਚ ਜਾਣਾ।
ਹੂੰ, ਚਲੋ
41 ਦਿਖਾ ਰਹੀ ਪਰ ਬਾਹਰ 41 ਹੋ ਗਈ।
ਚੱਲ ਯਾਰ ਮੈਂ
ਬਾਈ, ਲਾਈਟਾਂ ਪਰ ਆਏ ਤੇ ਬੱਲੇ ਬੱਲੇ, ਨਵੇਂ ਆਟੋ ਆ ਗਏ ਬਿਜਲੀ ਵਾਲੇ।
ਬਿਜਲੀ ਵਾਲੇ
ਫੜੀ ਮਾੜਾ ਜਿਹਾ।
ਅੰਮ੍ਰਿਤਸਰ ਚੱਲੇ ਹੋਣੇ ਪੱਕਾ, ਉੱਥੇ ਯਾਰਾ ਚੱਲਦੇ ਆ ਬਈ।
ਹਾਂ, ਚੱਲੀ ਆ ਬਾਈ ਲੰਬੀਆਂ ਬਾਟਾਂ ਪਰ ਕਿਤੇ।
ਚਲੋ ਬਈ, ਲੈਟ ਹੋਏ ਨਹੀਂ
ਯਾਰ ਆਹੀ ਬਹੁਤ ਬੜੇ ਹਲੋਲੇ ਜਿਹੇ ਲਾਤੇ
ਆਰੇ ਕਿੰਨਾ ਖੜੇ ਆ, ਆਰੇ ਲਾਈਟਾਂ ਤੋੜਦੇ ਤੇ ਐਕਸੀਡੈਂਟ ਤਾਂ ਹੀ ਹੁੰਦੇ ਉਰੇ।
ਉਰੇ ਬਾਈ, ਦੋ ਪੇਚ ਚੱਲਦੇ ਆ।
ਉਹ ਵੇਚ ਨਹੀਂ, ਧੁੱਪਾਂ ਬਹੁਤ ਆ ਯਾਰ, ਅਗਲਿਆਂ ਤੇ ਖੜ ਨਹੀਂ ਹੁੰਦਾ।
ਹਾਂ, ਖੜ ਨਹੀਂ ਹੁੰਦਾ, ਰੋਕਣ ਵਾਲੇ ਲਾਈਟਾਂ ਦਾ।
ਛਤਰੀਆਂ ਲਵਾ ਦਈਏ। ਹੂੰ
ਛਤਰੀ ਚਾਹੀਦੀ ਹੈ।
ਹੈ, ਛਤਰੀਆਂ ਲਵਾ ਦੋ।
ਆ ਸਾਡੇ ਪਿੰਡ ਵਾਲੀ ਬੱਸ ਸ਼ੇਖੂਪੁਰ, ਸ਼ੇਖੂਪੁਰ।
ਛੇ ਉੱਪਰ ਬਸ ਹੈ ਬਾਈ ਰੋਪੜ ਵਾਲੀ।
ਕਿਸੇ ਟਾਈਮ ਅਸੀਂ ਐ ਨਵਾਉਂਦੇ ਹੁੰਦੇ ਤੇ ਨਾ, ਮੈਂ ਕਿਹਾ
ਟਾਈਮ ਟਾਈਮ ਦੀ ਗੱਲ ਹੈ।
ਆ ਓਏ ਸਕੂਲ ਉਹ ਧੱਕਾ ਪੈਣ ਲੱਗ ਗਿਆ ਹੋਣਾ ਹੁਣ ਤਾਂ,
ਬਾਈ ਛੁੱਟੀ ਹੋ ਗਈ। ਹਾਂ ਓਏ 2 ਵੱਜ ਗਏ।
ਪਰ ਹੁਣ ਤਾਂ ਨਿਕਲ ਗਏ ਹੋਣੇ, 2 ਤੋਂ ਉੱਪਰ ਹੋ ਗਿਆ ਟਾਈਮ।
ਹਾਂ ਨਾ ਨਾ, ਉਹ
ਉਹ ਆਹ ਬਹੁਤ ਬੁਰੇ ਆ। ਉਹ ਰੋਟੀ ਖਾ ਕੇ ਮੈਂ ਹੋ ਗਈ।
ਹਜਮ ਹੋ ਗਈ
ਪਨੀਰ ਖਾਦਾ ਉਹਦਾ ਪਨੀਰ
ਹੈਂ।
ਪਨੀਰ ਖਾਧਾ ਹੋਇਆ ਮੁੰਡੇ ਨੇ। ਚਲੋ, ਕਹਿੰਦੇ ਉਹੀ ਕੰਮ ਹੋ ਗਿਆ। ਕੀ ਹੋ ਗਿਆ? ਮੈਂ ਕਿਹਾ ਸਾਰਾ ਸਮਾਨ ਲੈ ਲਿਆ, ਉਹਨੂੰ ਦਿਖਾ ਕੇ ਆ ਲਿਆ।
ਵੀਡੀਓ ਨਹੀਂ ਬਣਾਈ,
ਲੈ ਫੜ।
ਹਾਸੀ ਫੌਜ ਵੀਡੀਓ ਰਹਿ ਗਈ।
ਆਈ ਆ ਦੇ।
ਹਾਂ, ਕੱਟ ਤਾਂ ਨਹੀਂ ਹੈਗਾ।
ਨਹੀਂ ਨਹੀਂ ਬਾਈ, ਉਧਰ 10 ਬਰਗਰ 10, ਇੱਕ ਆ ਨਾਲ ਫ੍ਰੀ ਮਿਲ ਗਿਆ।
ਆਹ
10 ਬਰਗਰ, 3 ਕੋਕ ਬਾਈ, 3 ਡਿੱਗੀ ਚ ਪਏ, 2 ਕੇਕ, ਆਈਸ ਕਿਊਬ। ਹਜੇ ਕਹਿੰਦਾ ਸਮੋਸੇ ਲੈਣੇ ਆ,
ਸਪਰਿੰਗ ਰੋਲ ਹੈ ਗਿਆ
ਸਪਰਿੰਗ ਰੋਲ ਹੈਗੇ। ਹਾਂ 10 ਪਲੇਟਾਂ।
10 ਪਲੇਟਾਂ। ਭੁੱਖਾ ਤਾਂ ਨਹੀਂ ਰਹੂੰਗਾ ਕੋਈ?
ਨਹੀਂ ਨਹੀਂ, ਮੈਂ ਕਿਹਾ ਹਾਂ ਕੁਛ ਤੈਂ ਤਾਂ ਨਹੀਂ ਪੀਣਾ?
ਬਸ ਠੀਕ ਆ।
ਨਹੀਂ ਨਹੀਂ,
ਸਟਿੰਗ ਵੀ ਪੀਤੀ, ਉਹ ਵੀ ਦੱਸ।
ਹਾਂ 20 ਰੁਪਏ ਵਾਲੀ ਸਟਿੰਗ ਪੀ ਲਈ।
ਉਹ ਕਹਿੰਦਾ ਦੁਕਾਨ ਪਰ ਬਾਈ ਕਹਿੰਦਾ 20 ਰੁਪਏ ਸਟਿੰਗ, ਕਹਿੰਦਾ ਇੰਨੀ ਮਹਿੰਗੀ।
ਬਾਬੇ ਹੋਲਸੇਲ ਕਾਹਦੀ ਆ, 20 ਦਾ ਹਰੇਕ ਹੀ ਦਿੰਦਾ ਹੈ।
ਹਾਂ
ਨਹੀਂ
ਬਾਈ, ਰੋਪੜ ਇੱਕ ਦੁਕਾਨ ਆ ਹੋਲਸੇਲ, ਠੀਕ ਆ ਨਾ, ਬਹੁਤ ਫਰਕ ਪੈਂਦਾ ਏ।
ਆਈ ਸੀ ਯਾਰ, ਮੈਂ ਤਾਂ ਲੈ ਆਮਲੇ ਜੇ ਪੁਰ ਤੇ ਵੀ ਠੰਡੇ ਲੈ ਕੇ ਜਾਂਦੇ ਨਾ, ਗਰਮ ਹੋ ਜਾਣੇ ਤੇ।
ਗਰਮ ਹੋ ਜਾਣੇ। ਹਾਂ, ਉਦਣ ਵੀ ਆਪਾਂ ਘਰ ਤੋਂ ਹੀ ਚੱਕੀ ਦੀ।
ਅੱਡੇ ਤੇ ਵੀ ਚੱਕ ਲੈ ਜਾ ਮੋਟਰ 'ਤੇ, ਗਰਮ ਹੋ ਜਾਣੀ।
ਪਿਛਲੇ ਸਾਲ ਬਾਈ ਮੇਰੇ ਜਨਮ ਦਿਨ ਨੂੰ ਸਿੱਲੀਓ ਚੱਕ ਲੈ ਗਏ ਤੇ।
ਬਹੁਤ ਭਰਤੀ
ਨਾ ਆਪਾਂ ਤਿੰਨ ਪੈਕਟ ਲਏ ਹੁਣ ਆਪਣੇ ਬਹੁਤ ਹੈ।
ਹਾਂ, ਆਪਾਂ ਢੋਲਮਾ ਪਾ ਲਈ ਦੀ ਸਿੱਲੀ ਹੈ ਨਾ, ਜਾਂ ਠੰਡਾ ਯਾਰ ਪੂਰਾ ਚਿਲਡ ਰਿਹਾ ਦਾ।
ਗਰਮੀ ਜ਼ਿਆਦਾ ਏ।
ਗਰਮੀ ਜ਼ਿਆਦਾ ਬਾਈ।
ਕਿੰਨਾ ਇਹ 43 ਹੋ ਗਿਆ।
ਯਾਨੀ ਕਿ ਐ ਮੈਂ 3 ਕੁ ਦਿਨ ਪਹਿਲਾਂ ਜੰਮ ਗਿਆ, ਇਹ ਲੇਟ ਜੰਮਿਆ ਬਸ 4 ਦਿਨ।
4 ਦਿਨ। ਉਹ 12 ਨੂੰ ਦਾ।
ਇਹ ਤਾਂ ਠੰਡ ਮਾ ਇਹ ਠੰਡ ਵਾਲਾ ਹੈ।
ਲੈ ਲਿਆ।
ਬਾਈ।
ਲਓ ਜੀ ਬਾਈ, ਬੰਦੇ ਮਿਲੇ ਸਾਰੇ।
ਲੈ
ਧੰਨਵਾਦ ਬਾਈ ਤੇਰਾ।
ਜੱਗੇ ਆਪੇ ਕਾਗਜ਼ ਪੱਤਰ।
ਬਸ ਮੈਂ ਫੇਰ ਤੈਨੂੰ ਇੱਕ ਵਾਰ ਜਾਣ ਦਿੰਦੇ ਆ। ਹਾਂ,
6 ਮਹੀਨੇ 'ਚ ਦੋ ਵੇਲਾ ਆਵੇ
ਦੋ ਵਾਰ,
ਪਤਾ ਨਹੀਂ ਕੀ ਘੱਟ ਹੋਊਗਾ।
ਦੋ ਵਾਰ ਕਿ ਤਿੰਨ ਵਾਰ ਆਊਗਾ ਜੀ ਸਾਲਾ। ਉਹ ਲਾਈਨ 'ਤੇ ਚੜੇ, ਉਹ ਲਾਈਨ 'ਤੇ ਚੜਦੇ ਹੀ ਨਹੀਂ।
ਹਾਂ, ਚੜਾ ਦੇਣਾ।
ਚੱਲੀਏ ਹੁਣ ਆਪਾਂ, ਕੰਮ ਖਰਾਬ ਹੋ ਰਿਹਾ।
ਹੁਣੇ ਟਾਈਟ ਹੋ ਗਏ, ਤੁਸੀਂ ਜਾਓ।
ਇਹ ਭਾਈ ਇਹ ਸੱਚਾ, ਇਹ ਤਿੰਨੇ ਦੂਏ ਆ।
ਸਾਲ ਵਿੱਚ ਚਾਰ ਚਾਰ ਜਨਮ ਦਿਨ ਆਉਂਗੇ।
ਸਿੰਘ ਵਾਲੇ।
ਜਨਮ ਦਿਨ ਮਨਾਉਂਦਾ ਥੱਕ ਜੂਗਾ ਇਹਦਾ।
ਜਨਮ ਦਿਨ ਮਨਾਉਂਦਾ ਥੱਕ ਜੂਵੇ ਤਾਂ।
ਅੱਛਾ,
ਹਾਂ।
ਬਾਈ ਚੱਕ ਆ ਚੱਕ।
ਉਹ ਇੱਕ ਦੇਖਿਆ ਪੂਰੀ ਖਟਿਆਈ ਬਹੁਤ ਆ ਗਈ ਤੀ ਨਾ, ਪਤਾ ਨਹੀਂ ਇਹਨਾਂ ਨੇ ਖੁੱਲਾ ਹੀ ਮਾਲ ਪਾਤਾ।
ਲੈ ਇੱਕ ਵਾਰ। ਉਹ ਨਹੀਂ, ਉਹਨਾਂ ਨੇ ਕਿਹਾ ਵਾ ਪੂਰੀ ਨੂੰ ਪਸੰਦ ਆ ਬਹੁਤ।
ਪੂਰੀ ਪੈਗ ਵਾਲੇ ਵਾਂਗੂ ਬਰਫ਼ ਪਾਉਂਦਾ ਵਿੱਚ।
ਆ ਬਰਫ ਜਿਹਾ ਕੰਮ ਵਧੀਆ।
ਲੈ ਬਾਈ, ਆਪਣੇ ਪਾਉਣਾ ਇੱਕ ਕਿਲੋ ਵਿੱਚ ਆਈਸ ਕਿਊਬ।
ਇਹ ਤਾਂ ਠੀਕ ਹੈ।
ਇਹ ਜੀ ਵਧੀਆ ਹੈ ਆ ਬਰਫ।
ਕਿਆ
ਹਾਂ, ਠੰਡਾ ਕਿਤੇ ਪੀ ਲੈਂਦਾ ਨਹੀਂ ਕੋਈ।
ਉਹ ਰੋਪੜ ਤੇ ਆਉਂ ਗਰਮ ਹੋ ਜਾਂਦਾ ਯਾਰ, ਠੰਡਾ ਦਾ
ਉਹੀ ਗੱਲ ਜੀ ਬਣਾਤੀ ਠੰਡੇ ਦੀ। ਇੱਥੇ ਤੁਸੀਂ ਤਾਂ ਫੇਰ ਉੱਪਰ ਤੇ ਆਏਗੇ, ਇੱਥੇ ਅੱਡੇ ਬਦਲੇ ਉਹਨੂੰ ਗਰਮ ਹੋ ਜਾਂਦਾ ਹੁਣ ਤਾਂ।
ਉਹ ਵੀ ਹੋਇਆ ਨਾ, ਗਰਮੀ ਜ਼ਿਆਦਾ,
ਹੁਣ ਤਾਂ ਆਪਣਾ ਕੁਛ ਨਾ ਕਰੋ, 20 ਰੁਪਏ ਵਾਲਾ ਲਓ, ਉੱਥੇ ਪੀ ਲਓ ਕਰਕੇ।
ਅੱਡੇ ਮੈਂ ਉਦੋਂ ਗਿੰਦੇ ਤੇ ਲੈ ਕੇ ਆਇਆ ਉਰੇ, ਜਦੇ ਗਰਮ ਹੋ ਗਿਆ।
ਹਾਂ, ਗਰਮ ਹੋ।
ਗਰਮ ਹੋ ਜਾਂਦਾ, ਗਰਮੀ ਬਹੁਤ ਹੈ। ਮੋਟਰ ਬਣੀ ਆ ਯਾਰ।
ਮੋਟਰ 'ਤੇ ਟਾਈਮ ਹੀ ਲੱਗਿਆ, ਹੁਣੇ ਪਤਾ ਲੱਗਿਆ ਵੀ ਅਮਨੇ ਜਾਂ ਇੰਨੇ ਕੰਮ ਆ ਸਾਲੇ ਹੱਦ ਤੇ ਪਰੇ। ਕਣਕ ਕਢਾਉਂਦਾ ਤਾਂ ਭਈਏ ਰੇ ਕੱਢਦੇ ਆ, ਪਨੀਰੀ ਨੂੰ ਤਿਆਰ ਕਰਿਆ ਵਾ, ਪਤਾ ਹੀ ਨਹੀਂ ਕਰਦੇ ਚੜਦਾ ਕਾ ਛਿਪ ਜਾਂਦਾ।
ਲੈ ਅੰਕਲ ਠੰਡਾ ਤੇ ਸਪਰਿੰਗ
ਓ ਵਾਹ
ਅੰਕਲ ਆ ਤੇਰਾ ਸਮਾਨ ਵਾ, ਤੇਰੇ ਕੱਲੇ ਦਾ ਏ,
ਰੋਲ।
ਓ ਵਾਹ,
ਵੰਡ ਮਾਰਾ ਤੇਰੀ ਵੇ, ਕੰਮ ਖਰਾਬ ਹੈ।
ਜੱਗੇ ਨੂੰ ਪਾਰਟੀ ਦੇਤੀ ਅਸੀਂ।
ਓ ਵਾਹ, ਆ ਤਾਂ ਬਹੁਤ ਕੱਢ ਕੇ ਪਾਰਟੀ ਆ ਬਈ।
ਜੱਗੇ ਨੇ ਕਰਤੀ ਹੈ।
ਅੱਜ ਚਾਹ ਪੀ ਲੋ।
ਜਾਂ ਕਾ ਪੈਗ ਲਾਉਣਾ ਸ਼ਾਮ ਲਾ ਦੋਗੇ।
ਉਹ ਰਾਮ ਰਾਮ ਰਾਮ।
ਅੰਕਲ ਮੈਂ ਕਹਿੰਦਾ ਬੀਅਰ
ਹਾਂ, ਨਹੀਂ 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 ਨਹੀਂ।
ਹਾਂ,
ਛੇਲੇ ਦਾ ਜਨਮ ਦਿਨ
ਉਹ ਤੇਰੀ ਡੇਟ ਲਿਖਤੀ ਉੱਥੇ ਮੋਟਰ ਪਰ,
ਤੇਰੀ ਤਰੀਕ ਕੰਧ 'ਤੇ ਲਿਖਤੀ।
19 ਤਰੀਕ ਲਿਖਤੀ ਕੰਧ ਪਰ।
ਕਿਆ ਹੈ 19 ਤਰੀਕ ਨੂੰ? ਕਿਆ ਇਹਦਾ ਹੱਥ ਇਹਦਾ ਇਹਦਾ ਏ।
ਮੇਰਾ ਮੇਰਾ।
ਲੈ ਆ।
ਹਾਂ।
ਲੋ ਜੀ ਭਾਈ, 26 ਦਾ ਪਟਾਰਾ ਖੁੱਲਣ ਲੱਗਿਆ। ਅੰਕਲ 26 ਮਗਰ ਕਾਤੇ ਹੋ ਗਏ ਤੁਸੀਂ?
26 ਬੀਜ ਵਧੀਆ ਜੀ, ਐਤਕੀ ਗਵਰਨਮੈਂਟ ਨੇ ਦੂਆ ਲੈਣਾ ਨਹੀਂ ਕਹਿੰਦੇ।
ਸਰਕਾਰ ਦੀ ਮੰਨਦੇ ਤੁਸੀਂ?
ਸਰਕਾਰ ਦੀ ਮੰਨਣੀ ਪੈਂਦੀ ਹੈ, ਜੇ ਵਿਕੇ ਨਾ ਫੇਰ ਕਿਆ ਕਰੇ।
ਇਹ ਵੀ ਗੱਲ ਹੈ।
ਆਇਆ ਨਾ ਗੱਲ ਵੀ ਜਿਹੜਾ ਕੋ ਕਹਿੰਦੇ ਆ ਭਾਈ ਉਹੀ ਕੋ ਵੇਚ ਦਿੰਦੇ ਅਸੀਂ ਤਾਂ।
ਬਹੁਤ ਢਕਣੀ ਪਈ, ਬਹੁਤ ਢਕਣੀ ਪਈ ਹੈ।
ਬਿਸਤਰੇ ਜੇ ਬੁੱਕ ਕਰਾਉਣਾ ਸਾਈ ਦੇ ਜਾ।
ਲੈ
ਇਹ ਸੰਭਾਲ ਕੇ ਰੱਖ ਹੁੰਨੇ ਆ ਇਹ।
ਬਿਸਤਰਾ ਸੰਭਾਲ ਕੇ ਰੱਖਣੇ ਪੈਂਦੇ ਆ ਸਾਰੇ। ਮਾਸੜ ਸਾਈ ਦੇ ਗਿਆ ਮੈਨੂੰ, ਕਹਿੰਦਾ ਮੈਨੂੰ ਦੇ ਦੀ ਕੱਲ ਨੂੰ।
ਕਦੇ
ਕਹਿੰਦਾ ਬੀਜ ਜਮਾਉਣਾ ਜੀ ਜ਼ਿਆਦਾ ਜੰਮਦਾ, ਕਹਿੰਦਾ ਤੁਹਾਡੇ ਕੱਪੜਿਆਂ 'ਚ।
ਰਾਤ 8 ਵਜੇ ਭਿਉਂਤਾ।
ਇੱਕ ਰਾਤ ਮੈਂ ਥੋੜਾ ਜੰਮ ਜਾਂਦਾ ਜੱਗੇ ਯਾਰ।
ਕੱਲ ਪਰਸੋਂ ਭਿਉਂਤਾ, ਕੱਲ ਰੱਖਿਆ।
ਕਾਲੇ ਬਸ ਜੱਗੇ ਇੱਧਰ ਕਰ ਸੁੱਕ, ਜੱਗੇ ਇੱਧਰ ਕਰ।
ਕੱਲ ਕਿੰਨੇ ਵਜੇ ਦਾ ਦੱਬਿਆ ਪਿਆ?
ਕੱਲ ਸਵੇਰੇ 7 ਵਜੇ ਦਾ। ਅੱਜ ਦੇਖ ਲੈ ਤੂੰ ਸ਼ਾਮ ਨੂੰ 7 7।
7 ਦੇ 7, ਰਾਤ ਸਵੇਰੇ 7, 24 ਘੰਟੇ ਤੋਂ ਉੱਪਰ ਹੋ ਲਿਆ।
ਬਸ ਐਨ ਬਣ ਗਈ ਗੱਲ। ਪਰੇ ਹੋ ਜਾ ਮੁੰਨੇ।
ਘੱਟ ਜੰਮਿਆ ਯਾਰ ਜੱਗੇ।
ਨਹੀਂ, ਅਸੀਂ ਤੰਗੜੀ ਨਾਲ ਰਲਾਉਣਾ।
ਫਿਰ
ਉਹ ਯਾਰ ਉਹ ਇੱਕ ਤਾਂ ਹੈ।
ਉਹਨੇ ਤੂੰ ਨਹੀਂ ਛੇੜਨਾ।
ਉਹ ਅਮਨੇ ਖਿੱਚੀ ਹਾ ਲੜ ਪੁੱਤ।
ਆ ਚਾਦਰ ਫੜ ਲੈ।
ਫੜ ਜਾ, ਉਹ ਫੜ ਜਾ, ਫੜ ਜਾ, ਫੜ ਜਾ।
ਕਿਆ ਤੰਗੜੀ ਕੇ ਰਲਾਉਣਾ ਕਾਤੇ?
ਬੀਜ ਛਿੱਟਾ ਨਹੀਂ ਦੇਣਾ ਪਾਣੀ 'ਚ,
ਉਹ ਨਹੀਂ, ਤੁਸੀਂ ਨਵੇਂ ਤਰੀਕੇ ਹੀ ਕਰੋਗੇ।
ਸੁੱਕੇ 'ਚ ਰਲਾਉਣਾ।
ਮਾਰਤਾ ਤੂੰ ਗੱਲੇ ਛੱਡ ਦੇ ਅਸੀਂ ਮੰਨ।
ਛੱਡ ਦੇ, ਵਿਛਾ ਦੇ ਇਹਨੂੰ।
ਇੰਨੀ ਪਨੀਰੀ ਜੰਮੀ ਸਾਡੀ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ
ਆ ਥੋੜੀ ਜੰਮੀ ਵੀ ਆ।
ਪੂਰਾ ਹਰੇਕ ਦਾਣਾ ਜੰਮਿਆ ਵੇ।
ਲੈ ਸਾਰੇ ਮਿਹਰ ਕਰੀ ਦਾਤਿਆ।
ਸੂਈ ਨਹੀਂ ਟੁੱਟਦੀ ਫੇ, ਇਹ ਤਾਂ ਜ਼ਿਆਦਾ ਜਮਾਨਾ ਇਹ ਹੈਗਾ ਜੀ
ਕਿੰਨਾ ਕਿਲੋ ਬੀਜ ਹੈ ਜੱਗੇ? 10 ਕਿਲੋ।
24 ਕਿਲੋ।
ਹਾਂ ਬਾਈ, ਇਸ ਤਾਂ ਜਮਾਉਣਾ ਪੂਰਾ ਐਨ ਜੜ ਤੱਕ ਜਦ ਤੱਕ। ਅੰਕਲ ਘੱਟ ਜੰਮੀ ਯਾਰ
ਉਹ ਬਾਬਾ ਸਵੇਰੇ ਨੂੰ ਤਾਂ ਫਿਰ ਦੂਏ ਲੋਟੇ ਹੋ ਜਾਣੀ, ਉਹਦਾ ਫਾਇਦਾ ਕੀ ਹੈ?
ਸਵੇਰੇ ਤਾਂ ਗੁੱਛੇ ਹੋ ਜਾਣੇ, ਭੋਰ ਨਹੀਂ ਪੈਣਾ।
ਉਹ ਰਲਦੀ ਨਹੀਂ ਫਿਰ। ਤੇ ਮੰਜੂ ਇੱਕ ਪਾਣੀ ਪਿਲਾਈ ਗਲਾਸ।
ਦਾਣਾ ਦਾ ਕੋਈ ਵੀ ਦਾਣਾ ਨਹੀਂ ਰਿਹਾ ਵਾ।
ਹੇਠਾਂ।
ਉਹ ਯਾਰ ਸਾਫੇ ਹੋ ਗਏ ਤਾਂ ਉਹ ਤਾਂ ਫਿਰ ਖਰਾਬ ਹੋ ਜਾਂਦੀ ਆ।
ਦਿਖਾ ਤੂੰ ਹੀ ਜਿਹਨੂੰ ਨਾ ਹੋਵੇ ਛੋਟੀ।
ਅੱਛਾ, ਤੂੰ ਹੀ ਸਾਰਿਆਂ ਨੂੰ ਆ ਗਈ।
ਤੂੰ ਹੀ ਸਭ ਨੂੰ ਆ ਗਈ, ਚਾਹੇ ਛੋਟੀ ਆ ਚਾਹੇ ਬੜੀ ਆ।
ਉਹ ਖੇਤ ਮਾ
ਓਏ ਜਿਹੜਾ ਬੀਜ ਹੈ ਨਾ ਇਹ ਵਧੀਆ ਆ ਗਿਆ, ਥੈਲੀਆਂ ਵਾਲਾ ਬੀਜ ਹੈ, ਦੂਏ ਲੋਟ ਨਹੀਂ ਹੈਗਾ। ਉਹਦੇ ਡੱਬ ਕਿਆ ਤੇ ਜੇ ਕਿ ਡੱਬੇ 'ਚ ਡੱਬਿਆਂ 'ਚ ਪੈਕਿੰਗ ਆ 26 ਹੋਰੇ ਕੋ ਕਹਿੰਦੇ ਇਹਨੂੰ, ਕਿਹੜੀ ਹੈ ਇਹ?
ਡੱਬਿਆਂ 'ਚ ਪੈਕ ਸੀਗੀ।
ਜਿਹੜੇ ਆਪਾਂ ਦੇ ਗਏ ਆ,
ਹਾਂ, ਤੂਈਆਂ ਤਾਂ ਹੁਣ ਵੀ ਟੁੱਟਦੀਆਂ ਲੈ।
ਐਂ ਤਾਂ ਉਹ ਚੱਲ ਚੱਲ ਹੱਥ ਹੱਥ ਭਰ ਗਿਆ ਇਹ ਤਾਂ ਕੰਮ।
ਇਹ ਟੁੱਟਣੀ ਚਾਹੀਦੀ
ਹਾਂ
ਇਹ ਨਹੀਂ ਯਾਰ ਫਿਰ ਫਾਇਦਾ ਕਿਆ।
ਚਲ
ਓਏ ਮੁੰਡੇ ਨੂੰ ਕਹਿ 40 ਕੇਜੀ।
ਅੰਕਲ। ਹਾਂਜੀ, TR 126।
ਆ ਲਓ ਜੀ PR 126, 10 ਥੈਲੀਆਂ, 4 ਕੇਜੀ 2, 40 ਕਿਲੋ ਪੈਡੀ ਉਹ।
ਹੂੰ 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 ਬਾਕੀ ਮੈਂ ਆਪਣਾ ਲੈ ਗਿਆ। ਠੀਕ ਹੈ, ਮੈਂ ਵੀ ਲੈ ਗਿਆ ਵਿੱਚ ਦੇ ਮਾਸੜ ਵੀ ਲੈ ਗਿਆ, ਤਿੰਨ ਜਾਣੇ ਸਾਂਝਾ ਲਿਆਏ ਤੇ ਜਗੇ ਮਾਸੜ ਕਿੰਨੇ ਥੱਲੇ ਲੈ ਗਿਆ?
ਹਾਂਜੀ,
ਮਾਸਟਰ ਨੂੰ ਦੇ ਦਿਆਂ 4 ਕਿਲੋ
ਭਾਰਤ ਸੀਡ ਟ੍ਰੇਡਰ ਜਾਣਾ ਦਾ ਮਾਲ ਹੈ ਇਹ।
ਹਾਂ, ਬਾ ਠੀਕ ਹੈ।
ਹਾਂ, ਆਇਆ ਦੂਰ PR 126 ਆ ਲਓ।
ਹੂੰ ਅੰਕਲ ਜੀ, 26 ਨੂੰ ਵੀ ਕਾਟ ਲੱਗ ਗਈ ਐਤਕੀ?
ਨਹੀਂ, 26 ਬੀਜ ਵਧੀਆ ਹੈ।
ਹਾਂ, ਇਹ ਠੀਕ।
ਉਹ ਤਾਂ ਫਿਰ ਦੁਨੀਆ ਤੇ ਕਹਿੰਦੇ ਆ ਜੇ ਲੱਗੂਗੀ ਫਿਰ ਸਭ ਨਾਲੇ ਆ। ਬਾਬਾ ਨਾਨਕ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਜੀ, ਬਾਬੇ ਨਾਨਕ ਦਾ ਲੈ ਤਾਂ ਨਾਮ।
ਹਾਂਜੀ ਮਹਾਰਾਜ।
ਇੱਕ ਕਿਆਰੀ ਬੀਜਣੀ ਜਗੇ ਲੈ, ਇੰਨਾ ਕਿੰਨਾ ਕੇ ਬੀਜ ਆ?
ਦੋਏ।
ਇਹ ਜੱਗਾ ਕਹਿੰਦਾ ਪਾਪੇ ਉਹ ਘੱਟ ਆ ਇਹ।
ਹਾਂ ਜਗ੍ਹਾ।
ਹਾਂ।
ਓਏ ਹਿੱਲ ਗਿਆ ਇਹ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ।
ਘਾਣਾ ਦੇਖ ਤੂੰ।
24 ਕਿਲੋ ਬੀਜ ਆ ਇਹ ਸਾਰਾ।
ਆ ਦੇ ਘਾਣਾ ਤੇ ਨਿਕਲਾ ਵਿੱਚ ਕਾਲਾ ਮਾਲ ਵੀ ਆ ਕਹਿੰਦੇ ਆ।
ਮੈਂ ਕਹਿੰਦਾ ਜੱਗੇ ਜੱਗੇ ਬਾਹੂ ਨੇ ਤੇਰੇ ਵੀ ਟਰਬੋ ਲਾਤੀ, ਲੋਰਾ ਲੂਰਾ ਪਾੜ ਕੇ ਸਿਰਤੀਆਂ ਤੇ ਰਾਮਾ ਸਪੋਰਟਸ ਵੀ ਪਾੜਤੀ।
ਉਹ ਅੱਜ ਉਹ ਕਰਦੇ ਤੇ ਟਰਾਲੇ ਪਤਾ ਛਾਲ ਮਾਰੀ, ਲੋਰ ਪੜ ਗਈ।
ਹਾਂ, ਰਾਮਾ ਸਪੋਰਟਸ ਵੀ ਪਾੜਤੀ ਬਾਈ। ਨਹੀਂ ਆ ਮੋਰਿੰਡੇ ਸ਼ਹਿਰ 'ਚ ਮਸ਼ਹੂਰ ਆ ਰਾਮਾ ਸਪੋਰਟਸ, ਉਹ ਪਾੜਦੀ ਨਹੀਂ ਹੈਗੀ ਲੋਰ।
ਸਭ ਕੁਝ ਚੱਲਦਾ ਸਾਡੇ ਕੋਲ।
ਹਾਂ,
ਉਹ ਗੰਨੇ ਚ ਇਹੋ ਜਿਹਾ ਘਾਣਾ ਪਾ ਕੇ ਆਇਆ ਸਾਲਾ, ਪਤਾ ਹੀ ਨਹੀਂ ਲੱਗਦਾ ਕਿਆ ਬਣ ਗਿਆ ਉਹਦਾ।
ਇਹ ਤਾਂ ਹੈ। ਆਵਾਜ਼ ਉਰੇ ਤੱਕ ਆਉਂਦੀ ਹੈ।
ਚਲੋ ਜਾ ਯਾਰ, ਮੈਨੂੰ ਦੇ ਦੇ ਤਾਂ।
ਤੂੰ ਜਾ ਬੂਰੇ ਲੈ ਜਾ। ਲੈ ਹੁਣ ਪੈਣਾ ਛੱਟਾ।
ਸਲਫਰ ਪਾਉਣ ਲੱਗੇ ਬਾਈ, ਡਾਇਆ ਸੁਪਰ ਸਲਫਰ, ਦੋ ਆਈਟਮਾਂ ਹੋਰ, ਪੰਜ ਆਈਟਮਾਂ ਪਨੀਰ 'ਚ ਪਾਤੀਆਂ। ਪਲੇਟ ਰੱਖੇ ਕਰ, ਸਾਰੀ ਉਹ ਪਾਉਣੀ ਆ।
ਜਿੰਨੇ ਦਾ ਛਿੱਟਾ ਆ ਗਿਆ।
ਚੱਲ ਹੈ ਤਾਂ ਦਾਣੇ ਵਾਲੀ ਉਹ। ਇਹ ਦਵਾਈ ਨਹੀਂ ਪਾਉਣੀ ਕੱਖ ਵਾਲੀ?
ਨਾ।
ਹਾਂ,
ਸਪਰੇ ਹੈਗੀ ਆ। ਪਨੀਰੀ ਕਰ ਦੇਣੀ ਸੀ 20 ਦਿਨ ਚ ਤਿਆਰ।
ਉਹ ਇੰਨੀ ਗੇਤੀ ਲਾਉਂਗੇ?
ਹੋਰ।
ਹਾਂ,
15 ਜੂਨ ਨੂੰ ਭਗਵੰਤ ਮਾਨ ਨੇ ਕਿਹਾ, ਉਹਦੀ ਮੰਨ ਲੈਣੀ ਆਪਾਂ ਨੇ ਮੰਤਰੀ ਅਫਸਰ ਨੂੰ।
15 ਲਾ ਲੈਣੀ। ਠੀਕ ਆ।
ਕਰ ਗਿਆ।
ਲਓ ਜੀ, ਸੁਪਰ ਤੇ ਬਾਅਦ ਮਾ ਡਾਏ ਦੀ ਵਾਰੀ ਆ ਗਈ।
ਪੈਰ ਥੱਲੇ ਤੇ ਕੱਢਤਾ।
ਅਸਲ ਤਾਂ ਡਾਇਆ ਹੀ ਕੰਮ ਕਰਦਾ ਅੰਕਲ।
ਡਾਇਆ ਹੋ ਗਈ, ਜਿੰਕ ਹੋ ਗਿਆ, ਲੋਹਾ ਹੋ ਗਿਆ, ਸਲਫਰ ਹੋ ਗਈ, ਕੋਈ ਚੀਜ਼ ਛੱਡੀ ਹੋਣੀ, ਕੋਈ ਹੋਰ ਪਾਤਾ ਨੇ ਪੈਕਟ ਚ, ਪਤਾ ਨਹੀਂ ਕਿਆ ਸਾਲੇ ਤੇ ਮੁਸ਼ਕ ਜਾ ਆਉਂਦਾ।
ਠੀਕ ਹੈ, ਚੱਲ ਤਸੱਲੀ ਆ ਹੁਣ।
ਹਾਂ,
ਮਨ ਖੜਨਾ ਚਾਹੀਦਾ, ਮਨ ਖੜਦਾ ਹੁਣ ਹੋਰ ਪਾਣਾ ਕੁਛ ਹਲੇ?
ਨਾ ਨਾ, ਹੁਣ ਨਹੀਂ ਪਾਉਣਾ।
ਹਾਂ,
ਜੰਮੇ ਤੇ ਦੇਖੂਗੇ ਝਾਟੇ ਦੇ ਨਾਲ।
ਉਹਨਾਂ ਦੇ ਝੱਟੇ ਦੇਖੀ ਜਾਣੀ।
ਮਨ ਖੜਨ। ਕਿਆ ਟਰਬੋ ਲਾਤੀ ਕਿਆ ਅੰਕਲ?
ਟਰਬੋ ਲਾਤੀ ਪਨੀਰੀ ਦੇ ਮੌਕੇ।
ਕਈ ਬਾਈਆਂ ਦੇ ਕਮੈਂਟ ਆਏ ਆ ਵੀ ਜੱਗੇ ਨੂੰ ਕੋਈ ਬਚਦਾ ਵੀ ਹੈਗਾ, ਵੀ ਜਿਹੜੇ ਬੱਚੇ ਤੋਂ ਦੀ ਉਹਦਾ ਵਿੱਚੇ ਪਾਣੀ ਅੱਗੇ ਸਿੱਟ ਦਿੰਦੇ ਆ।
ਬਚੀ ਜਾਂਦਾ।
ਹੈਂ।
ਸੇਵਾ ਕੇ ਫਰਕ ਤਾਂ ਹੈਗਾ ਥੋੜਾ ਹੀ, ਫਸਲ ਵੱਧ ਨਿਕਲ ਆਉਂਦੀ ਹੈ। ਮਾੜੀ ਖੇਤ ਮਾੜਾ ਨਹੀਂ ਦੇਖ ਹੁੰਦੀ ਨਾ ਫਸਲ ਵੀ ਮਾੜੀ ਕਾਹਤੇ ਹੈ, ਬਚੇ ਨਾ ਬਚੇ ਉਹ ਅਲੱਗ ਹੈ।
ਹਾਂ ਬਾਈ, ਅੱਜ ਪਤਾ ਨਹੀਂ ਕਿਆ ਹੋ ਗਿਆ, ਰੱਬ ਨੂੰ ਹਿੱਲ ਗਿਆ ਪਤਾ ਨਹੀਂ। ਜਿਹੜੇ ਹਿਸਾਬ ਨਾਲ ਗਰਮੀ ਹੈ ਨਾ ਅੱਜ, ਆ ਦੇਖ ਲਓ ਖੜੇ ਨੂੰ ਵੀ ਅੱਗੇ ਪੈਂਦੀ ਹੈ ਨਾ ਪੱਤਾ ਹਿੱਲਦਾ ਵੀ ਲੱਗਦਾ ਵੀ ਅੱਜ ਹਨੇਰੀ ਵਾਲਾ ਕੰਮ ਪੂਰਾ 100% ਹੈ।
ਪੱਕਾ ਜੀ, ਸ਼ਾਮ ਹੁਣੇ ਚੜ ਜਾਣਾ ਕਿਸੇ ਪਾਸੇ ਤੇ। ਬਸ ਬਸ।
ਵੀ ਜਮਾਂ ਹੀ ਗੁੰਮ ਹੈ, ਖੜ ਨਹੀਂ ਹੁੰਦਾ ਹੈਗਾ ਹਿਸਾਬ ਨਾਲ ਬਾਈ, ਗਰਮੀ ਆਈ ਪਈ ਹੈ ਗੁੰਮ। ਉਹਦੇ ਕੱਪੜੇ ਦੇਖੋ ਹੁਣੇ ਗਿੱਲੇ ਹੋਣ ਲੱਗ ਗਏ। ਲਓ। ਹਾਂ, ਬਰਗਰ ਨੇ ਕਾੜਾ ਕੰਮ ਕਰਤਾ।
ਹੁਣ ਛਿੱਟਾ ਨਹੀਂ ਦੇ ਹੁੰਦਾ। ਬਰਗਰ, ਸਪਰਿੰਗ ਰੋਲ, ਠੰਡਾ ਬਰਫ਼ ਖਾਓਗੀ। ਇੱਕ ਗਰਮੀ ਆ, ਇੰਜਣ ਬਲੋ ਮਾਰਨ ਲੱਗ ਗਿਆ, ਓਵਰ ਹੀਟ ਹੋ ਗਿਆ।
ਨਹੀਂ ਉਹ ਹਾਂ,
ਕੱਲ ਵਾਲੇ 60 49 ਪ੍ਰੀਤ ਮੰਗਣਾ,
ਗਰਮੀ 'ਚ ਓਵਰਹੀਟ ਹੋ ਗਿਆ।
ਸ਼ਾਮ ਨੂੰ ਜ਼ੋਰ ਮਾਰੂਗਾ ਠੰਡੇ ਹੋਏ, ਓਵਰ ਹੀਟ ਹੋ ਗਿਆ।
ਮੈਨੂੰ ਨਾ ਸਿਆਣੇ ਆਦਮੀ ਨੂੰ ਨਾ ਸਮਾਰਿਆ ਪਿਆ ਮੇਰਾ।
ਚੱਲ ਕੋਈ ਨਹੀਂ,
ਜੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਭਾਰ ਦੇ ਟਰਾਲਾ 18 7 ਦੇ ਟੀਸੀ ਲਾ ਦੀ।
ਬਿਲ ਗੇਟ ਇਸੀ ਭਾਲਦਾ ਹੈ।
ਦੂਈ ਚ ਵੀ ਜਾ, ਦੂਈ ਚ, ਦੂਈ ਚ।
ਜਾਨਾ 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 ਜਾਨਾ।
ਅੰਕਲ, ਬਿਲ ਗੇਟ ਇਸੀ ਭਾਲਦਾ।
ਹਾਂ, ਬਾਬਾ ਕਰੂਗਾ ਕਿਰਪਾ, ਮਿਹਨਤ ਕਰਨੀ ਆ।
ਕਰੂਗਾ ਕਿਰਪਾ ਕਰੂਗਾ, ਕਿਆ ਅੰਤ ਰਹਿਣਾ ਹੈ। ਬੱਟ ਦੇ ਉੱਪਰ ਇੰਟ ਮਾਈ ਓਏ।
ਵਿੱਚ ਵਿੱਚ
ਆਮਨੇ ਆਉਂ ਦੇਖ ਲਾ ਤੂੰ, ਪ੍ਰਿੰਟ ਵਰਗਾ ਬੀਜ ਮਿਲਿਆ ਐਤਕੀ।
ਬੀਜ ਵਧੀਆ।
ਅਸੀਂ ਤਾਂ ਕਦੇ ਬੀਜਿਆ ਨਹੀਂ ਤਾਂ 26 ਲੈ ਰੰਗ ਦੇਖ ਤੂੰ।
ਇਹ ਤਾਂ ਹੈਗਾ ਜੀ।
ਹੈਂ, ਇੱਕ 31 ਹੈ, ਇੱਕ 31।
ਚੱਲ
ਅੱਛਾ, ਆਹ 31 ਹੋਣਾ ਫਿਰ।
ਠੀਕ ਹੈ, ਚੱਲ ਬੀਜ। ਗਰਮੀ ਬਹੁਤ ਆ ਅੰਕਲ ਅੱਜ ਯਾਰ,
ਗਰਮੀ ਤਾਂ ਬਹੁਤ ਜ਼ਿਆਦਾ।
ਇਹੋ ਜਿਹੇ ਡੰਗਰਾਂ ਦਾ ਵੀ ਬੜਾ ਹੀ ਔਖਾ ਬਾਈ। ਜੱਗੇ ਤੁਸੀਂ ਤਾਂ ਐਂ ਲੱਗਦੇ ਕਣਕ ਦਾ ਛਿੱਟਾ ਦਿੰਦੇ ਖੇਤ ਮਾ,
ਇਹ ਪਤਾ ਨਹੀਂ ਕਿਆ ਲੱਗੇ ਬੀਜਣ।
ਲੈ ਮਸ਼ੀਨ ਆ ਗਈ ਪਨੀਰੀ ਵਾਲੀ।
ਇਹਦਾ ਐਂ ਲੱਗਦਾ ਵੀ ਕਣਕ ਦਾ ਲੈ
ਉਹ ਆਇਆ ਤੰਗੜੀ ਦਾ ਮਰਾ ਦੇ। ਇਹ ਤੇ ਫੇਰ ਖਿੱਚਦਾ ਕੰਮ ਖਿੱਚਦਾ।
ਬਾਈ, ਤੈਨੂੰ ਦੇਖ ਕੇ ਤੰਗੜੀ ਮਾਰਨ ਲੱਗੇ ਇਹ।
ਲੇਟ ਇਹ ਤੁਹਾਨੂੰ ਦੇਖ ਕੇ ਲੱਗੇ ਆ।
ਅੱਛਾ ਤੁਸੀਂ ਤਜਰਬਾ।
ਹਾਂ,
ਦਲਵੀਰ, ਤੇਰੀ ਤੰਗੜੀ ਖੋਈ ਇਹਨਾਂ ਨੇ,
ਬਾਈ ਜਿਆਦਾ ਜਾਂ ਦਿਲ
ਤੰਗੜੀ ਦਾ ਕੰਮ ਲੈ ਲਿਆ ਹੈ।
ਤੰਗੜੀ ਕੋਈ ਨਹੀਂ, ਪਾਣੀ ਪਿਲਾ ਕੇ ਲਾਉਣਾ ਇੱਕ ਸਾਈਡ ਤੇ।
ਲੈ ਮੈਂ ਤਾਂ ਚੱਲਿਆ ਕੇ
ਲੈ ਆ 240 ਬਾਈ ਵੀ ਦਾਦੋ ਕਰ ਦਿੰਦਾ।
ਕਰਾਉਣੀ ਆ, ਦੇਖ ਲੈ ਇਹ ਕਰਾਉਣੀ ਆ।
ਤੇਰੀ ਪਨੀਰੀ ਤਾਂ 4-5 ਦਿਨ ਦੀ ਹੋ ਗਈ ਨਾ ਦਲਵੀਰ।
ਹਾਂ, 5 ਦਿਨ ਹੋ ਗਏ।
ਜਿਹੇ ਜਿਹੇ ਜਗ੍ਹਾ ਜਿੱਕਣਾ ਬੀਜ ਆ ਨਾ, ਜਿਹੜੇ ਕੋਈ ਵੱਧ ਦਿਨ ਲੈਂਦਾ ਘੱਟ ਦਿਨ ਲੈਂਦਾ, ਉਹ ਹਿਸਾਬ ਨਾਲ ਬੀਜਾਈ ਚੱਲ ਪਈ।
ਆਪਣਾ ਆਪਣਾ ਬੀਜੀ ਜਾਂਦਾ ਅਗਲਾ।
ਲੈ ਪਾਣੀ ਵਾਲੀ ਮਸ਼ੀਨ ਆ ਗਈ
ਲਿਆ ਬਈ ਲਿਆ, ਸਾਰੇ ਮਰ ਗਏ ਤੇ ਉਹ ਆ ਗਈ, ਡਰਿੰਕ ਬ੍ਰੇਕ ਹੋ ਗਈ ਓਏ।
ਥੱਕ ਗਏ।
ਲਿਆ ਜਾ ਝੋਰ ਨੂੰ ਤੇ ਵਿਹਲੇ ਆ ਤਾਂ
ਨਾ ਭਾਈ।
ਉਹ ਅੱਜ ਵਿਹਲੇ ਤੁਸੀਂ ਖੜੇ ਤਾਂ ਕੰਮ ਲੱਗੇ। ਅੱਜ ਗਰਮੀ ਦਾ ਕਾਰਨ ਪਤਾ ਕਾਹਦੇ ਆ? ਦਲਵੀਰ ਨੂੰ ਪੁੱਛ। ਹਾਂ, ਇਹਦਾ ਜਨਮ ਦਿਨ ਅੱਜ, ਇਹੋ ਜਿਹੇ ਦਿਨ ਮਾ ਸ਼ਨੀ ਗ੍ਰਹਿ ਆਇਆ ਤਾ ਇਹ ਮਾਲਾ ਚ, ਤਾਂ ਇੰਨੀ ਗਰਮੀ ਅੱਜ ਹੁਮਸ।
ਹੈ ਜਨਮ ਦਿਨ ਤਾਂ।
ਕਰਿਆ ਨਹੀਂ ਹੋਣਾ ਤਾਂ ਹੀ ਸਾਲੀ ਗਰਮੀ ਅੱਜ।
ਕਰਿਆ ਤਾਂ ਕੋਈ ਇੰਜਣ ਬਲੋ ਕਰਤਾ ਇਹਨੇ ਦੁਪਹਿਰੇ, ਇੰਨਾ ਕੁ ਕਰਿਆ।
ਕਰਿਆ ਤਾਂ ਹੀ ਤਾਂ ਗਰਮੀ ਆ।
ਉਹ ਬਾਈ ਤੂੰ ਜਾ ਗਿਆ ਤਾਂ ਗੱਡੀ ਲੈ ਕੇ ਜਾ ਗਿਆ ਤੂੰ
ਲੈ ਜਾ ਤੈਨੂੰ।
ਹਾਂ ਹਾਂ,
ਸਾਨੂੰ ਮੇਰੇ ਆ, ਤੁਸੀਂ ਪਤਾ ਨਹੀਂ ਕਿੱਥੇ ਨੂੰ ਗਏ ਆ।
ਅਸੀਂ ਗਏ ਤੇ ਰੋਪੜ ਨੂੰ।
ਬਜਾਰੇ ਕੰਮ ਪੱਕੇ।
ਲੈ
ਬਾਈ ਤੁਸੀਂ ਤੰਗੜੀ ਮਾਰੀ ਤੀ, ਕਾਮਯਾਬ ਰਹੀ ਬਾਈ, ਤਾਂ ਹੀ ਤੰਗੜੀ
ਬਹੁਤ ਵਧੀਆ ਰਹੀ ਪਨੀਰੀ।
ਲੈ ਲੈ ਗਲਾਸ ਵੀ ਆਹ ਫੋਨ ਆ।
ਚੱਕਣੀ ਆ।
ਆ ਪਲਾਓ ਲਿਆ, ਪਲਾਓ ਇਹਨਾਂ ਕਾ ਬਣਨਾ।
ਤੇ ਕੱਢਣੀ ਆ,
ਦੋਹਰ ਕਰ ਦੋਹਰ ਜੱਗੇ,
ਪਾਏ ਹੋਏ ਆ।
ਬਸ ਬਸ
ਜਾਰਾ ਪੱਟੀ ਨਾ
ਬਸ ਬਸ, ਬਹੁਤਾ ਵੀ ਨਾ ਥੱਲੇ ਹੀ ਕਰਦੀ।
ਜ਼ਿਆਦਾ ਡੂੰਘਾ ਨਾ ਤਾਰ ਨਹੀਂ,
ਹਾਂ,
ਹਾਂ, ਇਹਦਾ ਇੱਕ ਆਸਰਾ ਹੁੰਦਾ ਤਾਂ ਦਾਣੇ ਜਦੇ ਹੋ ਜਾਂਦਾ।
ਮਾੜਾ ਮਾੜਾ ਮਾਰ ਬਸ ਐਂ ਵੀ ਹੜੇ ਨਾ।
ਹਾਂ ਬਸ ਆ
malkit bai ਦੇ ਗਾਣੇ ਕਹਿੰਦਾ ਪੰਜਾ ਚੌੜਾ ਚਾਹੀਦਾ ਹੈ ਵੀ ਕੰਮ ਨਿਬੜ।
ਉਹ ਚੱਲ ਇੰਨਾ ਕੰਮ ਨੇ ਚਾਰ ਬਿਸਵੇ ਕਰਨ ਨੂੰ ਕਿਆ ਲੱਗਦਾ।
ਨਹੀਂ ਟਾਈਮ ਤਾਂ ਲੱਗਦਾ ਅੰਕਲ।
ਘੰਟਾ ਲੱਗਣਾ ਇੱਥੇ ਨੂੰ। ਇਹ ਕਹਿੰਦਾ ਡੰਗਰ ਆ ਕੇ ਦੋ ਇਕੱਠੇ ਕਰ ਲੂੰਗੇ, ਇੰਨੇ ਨੂੰ ਸੂਰਜ ਚੰਦ ਚੜਿਆ ਆਉਣਾ।
ਉਹ ਇਹਦੀ ਕਿਹਨੇ ਸੁਣਨੀ ਆ? ਮੈਂ ਪਾਣੀ ਦਾ ਘੁੱਟ ਪੀ ਕੇ
ਨਾ ਨਾ ਟਾਈਮ ਲੱਗ ਜਾਣਾ ਅੰਕਲ, ਘੰਟਾ।
ਇੰਨੇ ਨਹੀਂ ਉਹਨੇ, ਇਹ ਕਹਿੰਦਾ ਵੀ ਦੋ ਇਕੱਠੇ ਹੀ ਕਰ ਦੂੰਗੇ, ਜਿੰਨੇ ਦਾ Jatt ਲਾਉਣੀ ਉਹਨਾਂ ਨੂੰ ਡੰਗਰ ਕੱਢੇ ਆਉਣੇ।
ਹਾਂ, ਡੰਗਰ ਅੰਦਰ ਥੋੜਾ ਨਾ।
ਹਾਂ ਤੂੰ ਇੱਕ ਕੈਰੀ ਮਾ ਪਾਣੀ ਛੱਡ ਦੇ ਇੰਨੇ ਨੂੰ।
ਹਾਂ, ਉਹ ਪਾਣੀ ਨੂੰ ਕਿਤੇ ਨੱਠ ਭੱਜ ਪਈ ਵੀ।
ਪਾਣੀ ਨੂੰ ਇਹਨਾਂ ਲੈਟ ਨੂੰ ਦੇਖਣਾ, ਘਰ ਦਾ ਭਾਖੜਾ ਇਹਨਾਂ ਦਾ।
ਆਫ ਜਨਰੇਟਰ ਆ ਬਸ ਗੇਅਰ ਪਾਉਣਾ ਹੈ,
ਹਾਂ
ਨਹਿਰੀ ਪਾਣੀ ਹੈ।
ਹਾਂ, ਦੂਆ ਪਾਣੀ ਹੈ ਨਾ।
ਠੀਕ ਹੈ,
ਉਹ ਭਗਵੰਤ ਮਾਨ ਕਹਿੰਦਾ ਹੈਗਾ ਪੰਚ ਬਈ ਇੱਧਰ ਨੂੰ ਕੋਈ ਸੂਆ ਜਾਂ ਕੱਢਣਾ ਖਣੀ।
ਦੇਖਦੇ ਆ ਸੁਬਾਹ ਨਿਕਲ ਜੀ।
ਸਾਡੇ ਤਾਂ ਸੂਰਜ ਪਹਿਲੇ ਨਹੀਂ ਗਹਿਰੇ ਨਹੀਂ ਕਾਬੂ ਆਉਂਦਾ ਇੱਥੇ।
ਉਹ ਜਿਹੜਾ ਆਪਣੇ ਸਾਡੇ ਕੋਲ ਆਪਣੇ ਕੋਲ ਉੱਥੇ ਸਾਫ਼ ਹੁੰਦਾ, ਉੱਤੇ ਆਈ ਤੇ ਛੱਡ ਦੇਵੇ।
ਇੱਕ ਚਾਹੀਦਾ, ਇੱਕ ਚਾਹੀਦੀ ਪਾਈਪ ਲਾਈਨ ਆਪਣੀ।
ਚਾਹੀਦਾ ਹੈ।
ਚਾਹੀਦੇ ਆ, ਇੱਕ ਗੱਲ ਹੈ।
ਆਪਣੇ ਦਰਿਆ ਦੇ punjab ਵਾਲੇ ਦੋ ਨਿਕਲ ਜਾਣ,
ਹਾਂ ਹੈ ਦਲਵੀਰ
ਹਾਂ ਹਾਂ
ਇੱਧਰ ਉੱਧਰ ਨੂੰ ਸਪਲਾਈ ਹੋ ਜਾਵੇ ਐ।
ਹੁਣ ਤਾਂ ਐ ਵੀ ਨਹੀਂ ਕਹਿ ਸਕਦੇ ਵੀ ਪਈਓ ਪਈ ਲਿਆਓ ਕਬ ਥੱਲੇ।
ਬਾਈ ਆਏ ਆ, ਪਾਣੀ ਬਹੁਤ ਠੰਡਾ ਹੁੰਦਾ ਹੈ ਉਹ ਜੀ।
ਹਾਂ ਹਾਂ, ਧਾਨਾਂ ਨੂੰ ਫਰਕ ਹੀ ਰਹਿੰਦਾ ਠੰਡੇ ਪਾਣੀ
ਨਹਿਰ ਦਾ ਪਾਣੀ ਹੁੰਦਾ ਹੀ ਹੈ।
ਹਾਂ ਝਾੜ ਵੱਧ ਹੈ, ਨਾਲੇ ਸਾਫ਼ ਪਾਣੀ।
ਦਾ। ਇੱਥੇ ਇੱਕੋ ਇੱਕ ਸਾਲਾ ਸੇਕ ਵਾਲਾ ਪਾਣੀ।
ਸਹੀ ਗੱਲ ਹੈ, ਸਾਫ਼ ਪਾਣੀ, ਨਾਲੇ ਟਾਈਮ ਵੀ ਨਹੀਂ
ਨਿਕਲਣਾ ਹੁਣ ਜੇ ਜਿਹੜਾ ਹੁਣ ਨਹਿਰ ਦਾ ਪਾਣੀ ਹੈ, ਫਸਲ ਨੂੰ ਸਾਰੇ ਠੰਡਾ ਪਾਣੀ ਵੜਨਾ ਵਿੱਚ ਤੇ ਸਾਲੇ ਨੂੰ ਸੁਰਤ ਆ ਜਾਂਦੀ ਹੈ।
ਹਾਂ, ਤਬਲੇ ਵਾਲੀ ਕੰਮ ਆ।
ਬਾਈ, ਨਾਲੇ ਐ ਸਾਫ਼ ਪਾਣੀ ਆ, ਬਰਫ਼ ਪਿਘਲ ਕੇ ਆਇਆ ਪਿਆ ਏ, ਸੌਰਾ ਨਹੀਂ ਹੈਗਾ, ਐਨ ਸਾਫ਼।
ਹੋਰ ਲੇਕਿਨ ਛੋਟਾ ਸਾਲਾ ਜਗਾੜ ਇਹ ਬੜਾ ਹੀ। ਮੈਂ ਤੈਨੂੰ ਦੇਖ ਕੇ ਹੁਣ ਮੈਂ ਜੋ ਬੜੀ ਉਹ ਬਣਾਉਂਦਾ 4 ਅੱਜ ਤੇ ਕਹਿੰਦਾ ਉਹਨੂੰ ਵੀ 4 ਫੁੱਟ ਦੀ ਬਣਾ ਦੇ, ਤਿੰਨ ਦੀ ਬਹੁਤ ਹੈ ਨਾ।
ਬੜੀ ਚਾਹੀਦੀ 4 ਫੁੱਟ ਦੀ।
3 ਫੁੱਟ ਬਾਅਦ 1 ਫੁੱਟ ਦੀ ਦੇਖ ਲਾ।
ਆਹ 3 ਫੁੱਟ ਦੀ ਬਣਾ ਦਿੰਦੇ।
ਆ ਡੰਡੇ ਜੀ ਨਹੀਂ ਚਾਹੀਦੀ ਤੇਰੀ ਜੱਗੇ,
ਜਿਹੜੀ ਆਹ ਹੈ ਜਿਹੜਾ ਨਹੀਂ 3 ਫੁੱਟ ਦੀ ਨੂੰ ਨਾ, ਜਿਹੜੀ ਆਹ ਥੱਲੇ ਮੇਖ ਲਾਈ ਹੈ ਉਹਨੂੰ ਥੋੜੀ ਛੋਟੀ ਕਰਦੇ ਹਨਾ
ਪੈਪ।
ਹਾਂ।
ਹਨਾ।
ਲੰਬੀ ਘੱਟ ਹੋਵੇ ਹੇਠਾਂ ਨੂੰ,
ਬਸ ਫੇਰ ਦੇਖ
ਨਹੀਂ ਫੋਲਟ ਹੁੰਦੀ ਬਣਾ ਲਓ ਆਪਣਾ। ਪਹਿਲਾਂ ਪਹਿਲਾਂ ਤੂੜੀ ਦਾ ਕੰਮ ਲੱਤਾ ਧਾਨਾਂ ਚ ਲਾ ਲਈ ਜਾਣ ਦਾ।
ਨਟਾ ਕੇ ਖੁੱਲਦੀ ਹੈ, ਉਹ ਵੀ ਠੀਕ ਆ।
ਹਾਂ, ਇਹ ਨਹੀਂ ਜੱਗੇ,
ਪ੍ਰੈਸ਼ਰ ਹੀ ਲਵਾ ਦੂੰਗੇ।
ਜੱਗਾ ਬਾਈ ਆਪਣੇ ਪਾਪੇ ਨੂੰ ਸਿਖਾਈ ਦਿੰਦਾ ਵੀ ਦੋਹੇ ਮਾਰੂਗੇ ਉਹਦਾ ਗੈਪ ਹੋ ਗਿਆ।
ਨਹੀਂ ਇਹ ਕੰਮ ਕਰਨ ਗਿਆ ਉਹ ਗਾਇਬ ਕਿੱਥੇ ਹੋਣੇ ਵਾਲੇ ਇਹ।
ਉਹਨੇ ਦੇਖ ਲਿਆ ਵੀ ਟਾਈਮ ਲੱਗਣਾ ਏ,
ਟਾਈਮ ਲੱਗਣਾ ਹੀ ਇਹਦੇ ਬਾਪੂ ਕਹਿੰਦਾ ਇਹ ਘੰਟਾ ਇੱਕ ਲੱਗਣਾ ਇਹਨੂੰ।
ਘੰਟਾ ਲੱਗਣਾ ਹੈ। ਪਰ ਨਹੀਂ ਉਹਦੇ ਵੀ ਹੱਡ ਗੋਡੇ ਖੜਦੇ ਨਹੀਂ ਆ ਗਿਆ।
ਜੀਰੀ ਖੜਦਾ ਮੈਂ ਸਮਝ ਨਹੀਂ।
ਮੈਂ ਕਹਿੰਦਾ ਚਾਰ ਕੁ ਦਾਣੇ ਰਹਿ ਗਏ ਤੇ ਲੱਭ ਕੇ ਲਿਆਇਆ।
ਇਹੀ ਤਾਂ ਐਂਡ ਵਿੱਚ ਕੰਮ ਆਉਣੇ ਆ।
ਚਾਰ ਦਾਣੇ ਨਾਲ ਇਹ ਦੇਖ ਲੈ ਬੋਰੀ ਭਰਨੀ ਹੈ, ਹੈ ਕਿ ਨਹੀਂ ਜੇ ਚਾਰ ਚਾਰ ਜੋੜ ਕੇ ਤਾਂ ਹੀ ਜਾਂਦਾ ਕੁਛ।
ਅੰਕਲ ਬੀਜ ਰਹਿ ਗਿਆ ਤਾਂ ਉਹ ਦੇਖਿਆ, ਤੈਨੂੰ ਕਿਹਾ ਨਹੀਂ।
ਆਹੋ, ਕੂੜਾ ਜੀ ਤੇ ਜਾਣਾ ਹੀ ਆ। ਮਾਤੜ ਦਾ ਕਾ ਵੱਟ ਲੈ ਜਾਂਦਾ ਕੋਈ ਗੁੱਟੀ ਖੰਡ।
ਉਹ ਜੱਗੇ
ਗੁੱਟੀ ਪਿੱਛੇ ਬਾਈ, ਉਹ ਗੁੱਟੀ ਪਿੱਛੇ ਹੀ ਕੰਮ ਕਰਦੇ ਤਾਂ ਖਾਏ ਲੱਗੇ।
ਹਾਂ, ਦੂਈ ਲਾਉਣੀ ਪੈਂਦੀ ਆ।
ਗੁੱਟੀ ਹਾਂ ਕੰਮ ਉਹ ਜੱਗੇ,
ਇਹ ਕੰਮ ਕਰਦੇ ਆ।
ਇਹ ਭਾਈ ਇਹ ਗੁੱਟੀ ਹੋਰ ਲਾ ਮੈਂ ਦਾਤੀ ਚੱਕਣੀ ਪੈਂਦੀ ਮਹੀਨਾ ਪਹਿਲਾਂ।
ਮੇਰੀ ਗੱਲ ਸੁਣ, ਉਹ ਫਾਲੀਆਂ ਹੀ ਪਈਆਂ ਨਹੀਂ ਸੁਆਗੇ ਪਿੱਛੇ ਪੈਂਦੀਆਂ, ਦੋ ਗੇੜੇ ਦੇ ਟਰੈਕਟਰ ਮਗਰ ਪਾ ਕੇ ਹਲ ਵਾਲੀਆਂ।
ਐਦਾਂ ਕੰਮ ਨਹੀਂ, ਆਪਾਂ ਮਿਹਨਤ ਕਰਨੀ ਆ ਹੱਥ ਨਾਲ।
ਹੱਥੀਂ ਮਿਹਨਤ ਕਰਨੀ ਆ, ਬਸ ਲੱਗਿਆ ਰਿਹਾ ਫਿਰ।
10 ਪੈਰਾਂ ਦੇ 10 ਹੱਥਾਂ ਦੇ 20 ਨੌਂ ਨਾਲ ਲੱਗਿਆ ਵਾ।
20 ਨੌ ਲੱਗਿਆ ਨਾ, ਠੀਕ ਆ ਫਿਰ ਬਰਕਤ ਵੀ ਤਾਂ ਹੀ ਰਹਿੰਦੀ ਆ ਫਿਰ।
ਠੀਕ ਹੈ।
ਹਾਂ, ਸਹੀ ਗੱਲ ਆ।
ਹੋ।
ਘਰੇ ਪੈਂਚਰ ਉਹ ਜੱਗੀ ਉਹ ਮਾਰੀ ਚੱਲ ਬਸ, ਗਰਮੀ ਬਹੁਤ ਆ, ਪਹਿਲੀ ਬਰਗਰ ਖਾਦਾ ਵਾ,
ਉੱਬਲਦਾ ਅੰਦਰ ਨੂੰ।
ਉੱਬਲਦਾ ਅੰਦਰ ਉਹ। ਚੱਲ ਫਿਰ ਨਹਿਰ ਵਾਲਾ ਪਾਣੀ।
ਨਹਿਰੀ ਪਾਣੀ ਹੈ? ਨਹੀਂ,
ਜਨਰੇਟਰ ਨਾਲ ਮੋਟਰ ਆਪਣੇ ਘਰ 'ਚ ਜਾਂ ਮਰਜ਼ੀ ਚਲਾ ਲਾ।
ਚੱਲ ਭਾਈ, ਉਧਰ ਪਾਣੀ ਜ਼ਿਆਦਾ ਇੱਕ ਸਾਈਡ ਹਲੇ।
ਨਾ ਖਾਲ ਭਰਦਾ ਪਾਣੀ ਲੈਵਲ 'ਚ ਜਾਊਗਾ, ਰਾਹ ਵੱਜਿਆ ਵਾ।
ਅੱਛਾ, ਉਹ ਇੱਧਰ ਚੱਲ ਪਿਆ। ਦੋਹਾਂ ਗਿਆਰਾਂ ਨੂੰ ਛੱਡਤਾ ਬਾਈ ਬਰਾਬਰ, ਹੁਣ ਭਰ ਜਾਣੇ।
ਜਾਂਦਾ ਬਰਾਬਰ।
ਵੀ ਤਾਂ ਰੁੜਦਾ ਐਂ ਤਾਂ ਰੁੜਦਾ ਆ।
ਨਾ ਮਾੜਾ ਮੋਟਾ ਫਿਰ ਰੱਖਿਆ ਵਾ ਨੀ ਤਸਲਾ ਮੈਂ ਉਹਦੇ ਆਹੀ ਕੰਮ ਰੱਖਿਆ ਵਾ।
ਵੀ ਜਿੱਥੇ ਜ਼ਿਆਦਾ ਰਹਿ ਗਿਆ ਹੈ
ਨਾ ਨਾ ਉਰੇ ਮਾੜਾ ਜਿਹਾ
ਫਰੰਟ 'ਚ।
ਹਾਂ, ਗਰਮੀ ਆ ਨਾ ਜਿਹੜੀ ਸੁੱਕ ਜਾਂਦੀ ਛਿੱਟਾ ਦੇ ਦੇ, ਵਜਨ ਨਹੀਂ ਰਹਿੰਦਾ।
ਇਹ ਪਾਣੀ ਵਾਲੀ ਕਾਮਯਾਬ ਤਾਂ ਹੈਗੀ ਯਾਰ, ਉਹ ਸਾਨੂੰ ਪਤਾ ਨਹੀਂ ਕਿਆ ਹੋ ਗਿਆ ਵੀ ਇੱਕਣਾ ਗਿਰਨ ਲੱਗ ਗਏ।
ਹਾਂ, ਕੀ ਪਾਣੀ ਵਾਲੀ? ਪਾਣੀ ਵਾਲੀ ਸੁੱਕ ਜਾਂਦੀ ਆ ਦੂਏ ਦਿਨ।
ਇਹ
ਤੇ ਮਿੱਟੀ ਚ ਆ ਕੇ ਦਾਣੇ ਬਹੁਤ ਥੋੜੇ ਬਹੁਤ ਹੀ ਰਹੇ ਉੱਪਰ।
ਉਹ ਕੋਈ ਫਰਕ ਨਹੀਂ ਯਾਰ, ਇਹ ਤੁਹਾਡੇ ਮਨ ਦਾ ਵਹਿਮ ਹੈ।
ਕਮੈਂਟ ਦੇਖ ਲਈ, ਸਭ ਤੋਂ ਬਾਅਦ ਤੰਗੜੀ ਵਾਲੇ ਆਉਣੇ ਆ।
ਵੀ ਤੰਗੜੀ ਵਾਲੀ ਵਧੀਆ ਹੈ? ਦੇਖਦੇ ਆ ਹੁਣ ਫੇ ਕਿਹੜੀ ਵਧੀਆ ਤੇਰੀ। ਮੋਟਰ ਛੋਟੀ ਹੈ ਤੇਰੀ, ਇਹ ਬਹੁਤ ਟਾਈਮ 'ਚ ਭਰੂਗੀ।
ਨਾ ਮੈਂ ਤਾਂ ਲਾਈਟ ਘਟਾ ਕੇ ਆਇਆ ਵੀ ਪਾਣੀ ਰੁੜੇ ਨਾ ਪਨੀਰੀ।
ਕਾਹਤੇ? ਹਾਂ,
10 ਮਿੰਟ ਚ ਭਰ ਦੇਣਾ, 5 ਦੀ ਮੋਟਰ ਆ।
ਪੰਜ ਦੀ ਆ,
ਹਾਂ, ਲਾਈਟ ਮੈਂ 300 ਤੇ ਚਲਾਈ ਜਾਣੀ ਤਾਂ 440 ਤੇ ਚੱਲਦੀ, ਇੰਨਾ ਪਾਣੀ ਹੋਰ ਆ।
ਇਹ ਤਾਂ ਭਰ ਜਾਣੀ।